ਮੈਂ ਨਾ ਇਹ ਮੇਰਾ ਕਾਕਾ ਨਾ ਵੱਡਾ ਹੋ ਗਿਆ ਸੀਗਾ ਤੇ ਜੋ ਵੱਡਾ ਹੋ ਗਿਆ, ਮੈਂ ਇਹਦੇ ਪਾਪਾ ਨੂੰ ਕਿਹਾ, ਜਾਓ ਇਹਨਾਂ ਵਾਲੇ ਵਾਸਤੇ ਨਾ ਸੈਂਡਲ ਲੈ ਕੇ ਆਓ। ਤੇ ਇਹਦੇ ਪਾਪਾ ਸੈਂਡਲ ਲੈ ਆਏ। ਜਦੋਂ ਇਹਦੇ ਪਾਪਾ ਸੈਂਡਲ ਲੈ ਕੇ ਆਏ ਤੇ ਜਦੋਂ ਇਹਨੂੰ ਪਹਿਨਾਏ ਤਾਂ ਇਹ ਰੋਣ ਲੱਗ ਗਿਆ ਤੇ ਇੰਨਾ ਰੋਇਆ, ਇੰਨਾ ਰੋਇਆ। ਹੁਣ ਦੇਖ ਦੇਖ ਕੇ ਰੋਈ ਜਾਂਦਾ, ਫਿਰ ਖੜ੍ਹਾ ਹੋ ਜਾਂਦਾ। ਹੁਣ ਬੋਟਲ ਦੇਖੋ, ਐਂ ਬੋਟਲ ਚੱਕ ਲਈ। ਹੁਣ ਫਿਰ ਰੋਣ ਲੱਗ ਗਿਆ, ਰੋ ਕੇ ਫਿਰ ਬੋਤਲ ਚੱਕ ਲਏਗਾ। ਬੋਤਲ ਚੱਕ ਕੇ ਫਿਰ ਦੇਖੋ, ਇਹ ਰੱਖਤੀ, ਰੱਖਤੀ। ਹੁਣ ਫਿਰ ਦੇਖਿਓ, ਇਹ ਓ ਇਸ ਤੋਂ ਬਾਅਦ ਫਿਰ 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 ਰੋਊਗਾ। ਓ ਆਏ ਨੀ ਨਿੱਕਾ ਜਿਹਾ ਸੋਹਣਾ ਬੇਬੀ, ਉਹ ਡਿੱਗ ਗਈ। ਇਹਦੀ ਦੀਦੀ ਪਿੱਛੋਂ ਆਵਾਜ਼ਾਂ ਮਾਰੀ ਜਾਂਦੀ ਹੈ, ਪਾਪਾ ਮੈਨੂੰ ਛੋੜ ਦਿਓ, ਮੈਂ ਜੋਤ ਕੋਲ ਜਾਣਾ। ਜੋਤ ਫਿਰ ਫਿਰ ਆ ਭੱਜਿਆ ਆਇਆ। ਹੁਣ ਮੰਮੀ ਕੋਲ ਦੇਖਿਓ, ਇਹ ਭੱਜਿਆ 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 ਆਊਗਾ ਅੱਜ ਮੰਮੀ ਕੋਲ, ਕਹੂਗਾ, ਮੰਮਾ ਮੇਰੇ ਸੈਂਡਲ ਲਾ।